Welcome back to my YouTube channel ਜੀ। ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? I hope ਸਾਰੇ ਜਣੇ ਠੀਕ ਠਾਕ ਹੀ ਹੋਣਗੇ। ਲੋ ਵੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਮੰਮੀ ਹੁਣੀ ਧੋਂਦੇ ਆ ਕੱਪੜੇ। ਵੱਜ ਗਏ ਆ 11 ਵੱਜ ਕੇ ਹੋ ਗਿਆ 15 ਮਿੰਟ। ਸੋ ਇੱਧਰ ਕੱਪੜੇ ਧੋ ਹੁੰਦੇ ਆ, ਇੱਧਰ ਆਪਾਂ, ਹਾਂਜੀ,
ਕੱਪੜੇ ਬਹੁਤ ਹੋ ਗਏ।
ਬਹੁਤ ਹੋ ਗਏ ਨਾ ਮੰਮੀ, ਕੱਪੜੇ ਜ਼ਿਆਦਾ ਹੋ ਗਏ। ਇੱਧਰ ਬਾਬਾ ਭਾਈ ਵੀ ਆਇਆ ਆ, ਇੱਧਰ ਕੱਪੜੇ ਧੋ ਹੁੰਦੇ ਮਸ਼ੀਨ 'ਚ, ਦੇਖੋ ਜੀ। ਸੋ ਉਹ ਦੋਸਤੋ, ਅੱਜ ਦਾ ਬਲੌਗ ਹੈਗਾ ਆ ਬਹੁਤ ਹੀ ਖਾਸ ਹੋਣ ਵਾਲਾ ਆ, ਸੋ ਬਣੇ ਰਹੋ ਬਲੌਗ ਦੇ ਨਾਲ ਜੀ। ਉੱਥੇ ਲੈਂਟਰ ਸਾਰਾ ਸਿਮ ਦਾ ਪਿਆ ਆ। ਉਹ ਦੇਖੋ ਪਾਣੀ, ਉਹਦੇ ਪਾਣੀ ਸਾਰੇ ਚਾਰ ਦੀਵਾਰੀ ਸਿੰਮੀ ਪਈ ਆ ਭਾਜੀ, ਬਾਹਰ ਵੀ ਆ ਵੀ ਆ ਵੀ ਆ ਇੱਧਰ ਵੀ ਆ ਦੇ।
ਬਹੁਤ ਸਿੰਮਿਆ। ਆਹੋ।
ਉਹ ਚੋਂਦਾ ਪਿਆ ਉੱਪਰੋਂ ਲੈਂਟਰ, ਆਹ ਲੈਂਟਰ ਚੋਂਦਾ ਪਿਆ ਉੱਪਰੋਂ, ਉੱਥੋਂ ਚੋਂਦਿਆ ਓਏ, ਉੱਥੋਂ ਛਿੱਟੇ ਡਿੱਗਦੇ।
ਮੀਂਹ ਰਜਮਾ ਜਿਹਾ ਪਿਆ ਨਾ। ਆਹੋ, ਉਹ ਛਿੱਟੇ ਜਿਹੇ ਡਿੱਗਦੇ ਆ।
ਇੱਧਰ ਦੇਖੋ ਉਹਦੇ ਬਹੁਤ ਜ਼ਿਆਦਾ ਮਤਲਬ ਚੋਂਦਾ ਪਿਆ ਯਾਰ।
ਆਹੋ।
ਇਹ ਭਾਜੀ ਕਾਹਦੇ ਚੋਂਦਾ ਆ?
ਲੈਂਟਰ ਦੇ ਵਿੱਚ ਕੀੜੀਆਂ ਕੂੜੀਆਂ ਰਾਹ ਬਣਾ ਲੈਂਦੀਆਂ।
ਅੱਛਾ, ਆਹੋ, ਤੇ ਤੁਹਾਡੇ ਵਾਲੇ ਵੀ ਤੁਹਾਡੇ ਵੀ ਸਲਾਬ ਆਉਂਦੀ ਹੈ ਨਾ?
ਸਾਡੇ ਵੀ ਆ ਗਈ ਫੁੱਟ।
ਆਉਂਦੀ ਹੈ ਨਾ ਸਲਾਬ? ਅਜੇ ਦੇਖ ਲਓ, ਸਾਰਾ ਆਪ ਬਣਾਇਆ। ਉਹ ਸਾਡੀ ਫੋਟੋ ਲੱਗੀ।
ਸਾਡੇ ਵੀ ਉਹ ਬੀਮ ਜਿਹਾ ਨਹੀਂ ਪਾਉਣ ਦਿੱਤਾ ਭੈਣ ਚੋਦ ਮਿਸਤਰੀ ਨੇ।
ਬਾਈ ਇੱਥੋਂ ਪਾਣੀ ਨਿਕਲਦਾ ਆ ਕੈਪ ਚੋਂ, ਠੀਕ ਆ ਜੀ। ਆਹ ਵਾਲੇ ਆ ਇਹਦੇ ਥੱਲੇ ਉਹਦੀ ਪਾਣੀ ਇੱਥੇ ਆਈ ਜਾਂਦਾ ਆ।
ਇੱਥੋਂ ਨਿਕਲਦਾ ਨਹੀਂ ਪਿਆ।
ਦੇਖੋ, ਆਹ ਇੱਥੋਂ ਡਿੱਗਦਾ, ਠੀਕ ਆ।
ਬਸ ਬਸ ਬਸ।
ਇਹਦੇ ਵਿੱਚੋਂ ਥੱਲੇ ਆਉਂਦਾ ਪਿਆ ਪਾਣੀ ਤਾਂ ਇਹਦੇ ਵਿੱਚ ਕੋਈ ਚੱਕਰ ਆ ਇਹਦੇ ਡੱਬੇ।
ਬਾਬੇ ਉਹਨਾਂ ਨੂੰ ਮੈਂ ਦੱਸਦਾ ਜਾ ਕੇ, ਸਮਝ ਗਏ ਭਾਜੀ ਫਿਰ ਕੀ ਗੱਲ ਆ।
ਉਹ ਡਿੱਗਦਾ ਪਾਣੀ, ਦੇਖ ਲਓ, ਠੀਕ ਆ। ਉਹ ਦੇਖੋ, ਉਹ ਦੇਖਿਓ ਫੇਰ ਦੁਬਾਰਾ, ਉਹ ਦੇ ਭਾਜੀ ਉਹ। ਲੋ ਜੀ, ਆ ਸ਼ਹਿਰ ਜਲੰਧਰ ਦੇ ਵਿੱਚ ਪਾਣੀ ਵੇਖੋ ਜੀ, ਕਿਸ਼ਨਪੁਰਾ ਚੌਂਕ ਹਨਾ ਭਾਜੀ, ਕਿਸ਼ਨਪੁਰਾ ਹੀ ਹੈ ਨਾ। ਆਹ ਦੇਖੋ, ਅੱਜ ਮੈਂ ਤਾਂ ਮਨਰਾਜ ਭਾਜੀ ਆਏ ਆ ਲੰਮਾ ਪਿੰਡ ਚੌਂਕ।
ਲੰਮੇ ਪਿੰਡ।
ਭਾਜੀ ਬਹੁਤ ਪਾਣੀ ਆ ਯਾਰ। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਜਲੰਧਰ ਸ਼ਹਿਰ। ਸੋ ਹੁਣ ਜਲੰਧਰ ਆ ਗਏ ਆ। ਹੁਣ ਆਪਾਂ ਆਪਣੀ ਗੱਡੀ ਦੀ ਲਾਈਟ ਪਾਉਣੀ ਆ, ਜੋ ਕਿ ਤੁਹਾਨੂੰ ਪਤਾ ਹੀ ਆ ਥੋੜੇ ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀ, ਉਹਦੀ ਆਪਾਂ ਲਾਈਟ ਪਵਾਉਣੀ ਆ। ਤੇ ਮੈਂ ਤੇ ਮਨਰਾਜ ਭਾਈ ਜਲੰਧਰ ਆ ਗਏ। ਹੁਣ ਕੋਈ ਦੁਕਾਨ ਲੱਭਦੇ ਆ ਜਿੱਥੋਂ ਆਪਾਂ ਲਾਈਟ ਪਵਾਉਣੀ ਆ ਗੱਡੀ ਦੀ। ਸੋ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਪਾਣੀ ਬਹੁਤ ਜ਼ਿਆਦਾ ਨਾ ਭਾਜੀ ਸ਼ਹਿਰ 'ਚ ਹਨਾ।
ਚੱਕਰ ਪਤਾ ਕੀ ਆ, ਸਾਡਾ ਬਣਾ ਆਇਆ ਤੋਂ ਤਿਲਕ ਕੇ ਵੀ ਬੰਦਾ ਡਿੱਗ ਪੈਣਾ।
ਹਾਂ, ਦਿਲ ਕਰਕੇ ਬੰਦਾ ਡਿੱਗ ਸਕਦਾ, ਸਹੀ ਗੱਲ ਤੁਹਾਡੀ।
ਉਹ ਅੱਗੇ ਹੈਗਾ ਸਾਫ।
ਆ ਜਾਓ, ਮੈਂ ਤਾਂ ਨਿਕਲ ਗਿਆ। ਆਓ ਚਲੀਏ ਭਾਜੀ। ਆ ਗਈ ਇੱਧਰ।
ਜਿਹੜੇ ਬਦਲਾਉਣੇ ਨਹੀਂ ਹੁੰਦੇ ਨਾਮ, ਉਹ ਇੱਥੋਂ ਬਦਲਦੇ ਆ।
ਲੋ ਵੀ, ਹਾਂ ਹਾਂ, ਉਹਦਾ ਮੌਸਮ ਵਧੀਆ ਜਲੰਧਰ ਸ਼ਹਿਰ ਦਾ ਨਾ ਭਾਜੀ। ਲੋ ਵੀ ਦੇਖੋ ਉੱਧਰ ਪਾਣੀ ਦੇਖੋ, ਆਹ ਦੇਖੋ ਕਿੰਨਾ ਖੜਾ ਆ ਭਾਜੀ। ਹਜੇ ਵੀ ਕਈ ਜਗ੍ਹਾ ਤੇ ਮੀਂਹ ਮੂੰਹ ਪਈ ਜਾਂਦੇ ਆ ਨਾ।
ਆਪਣਾ ਏਰੀਆ ਹੀ ਬਚਿਆ, ਬਾਕੀ ਸਾਰੇ ਪਾਣੀ ਆ ਗਏ।
ਆਪਣਾ ਏਰੀਆ ਵਧੀਆ, ਬਾਕੀ ਸਾਰਾ ਪਾਣੀ ਆ ਗਿਆ ਨਾ। ਦੇਖੋ ਉੱਧਰ ਗੱਡੀਆਂ ਦੇ ਵਿੱਚ ਪਾਣੀ ਖੜਾ ਆ। ਆ ਗੱਡੀਆਂ ਪੁਰਾਣੀਆਂ ਖੜੀਆਂ ਲੱਗਦੀਆਂ, ਟਾਇਰ ਟੂਰ ਹਵਾ ਨਿਕਲੀ ਪਈ ਅੱਧਿਆਂ ਦੀ ਤਾਂ। ਲੋ ਵੀ ਲਾਈਟ ਜਿਹੜੀ ਗੱਡੀ ਦੀ ਆ ਉਹ ਪੈ ਗਈ ਆ। ਆਹ ਦੇਖੋ ਜੀ, 7000 ਰੁਪਇਆ ਲੱਗ ਗਿਆ ਲਾਈਟਾਂ ਦੇ।
ਉਧਰ ਬੰਪਰ ਰਿਪੇਅਰ ਕਰਾਉਣਾ ਹਜੇ ਆ, ਲਾਈਟ ਸਾਫ਼ ਕਰਾਉਣੀ ਆ। ਇੱਧਰੋਂ ਗੱਡੀ ਦੀ ਲਾਈਟ ਜਿਹੜੀ ਆ ਭਾਜੀ ਹੁਣੀ ਪਾਉਂਦੇ ਪਿਆ ਤੇ ਚਾਹ ਪੀਣ ਲੱਗੇ ਆ। ਚਾਹ ਭਾਜੀ, ਚਾਹ।
ਹੋਰ ਕੀ।
ਚਾਹ ਲੋ ਵੀ ਮਿੱਤਰੋ, ਚਾਹ ਦਾ ਸਵਾਦ ਹੀ ਵੱਖਰਾ ਭਾਜੀ।
ਚਾਹ ਚਾਹ ਹੀ ਆ।
ਆਹ ਇੱਥੇ ਗੱਡੀਆਂ ਦੇ ਬੰਪਰ ਵੀ ਹੈਗੇ ਆ, ਲਾਈਟਾਂ ਵਾਧੂ ਆ, ਦੇਖੋ ਸਭ ਕੁਛ ਆ ਦੇਖੋ। ਲੋ ਵੀ ਮਿੱਤਰੋ, ਉੱਧਰੋਂ ਬੰਪਰ ਦਾ ਜਿਹੜਾ ਕੰਮ ਹੋ ਗਿਆ, ਲਾਈਟ ਵੀ ਪੈ ਗਈ ਆ, ਹੁਣ ਬਸ ਰਿਪੇਅਰ ਰਹਿ ਗਈ ਬੰਪਰ ਦੀ, ਉਹ ਆਪਾਂ ਕਰਾ ਲੈਣੀ ਆ। ਬਾਕੀ ਟੱਚ ਕਰਤਾ ਕੰਮ ਉਹਨਾਂ ਨੇ। ਦੇਖੋ ਇੱਕ ਟਾਇਰ ਰਹਿ ਗਿਆ, ਹੁਣ ਆਹ ਟਾਇਰ ਚੇਂਜ ਕਰਾਉਣਾ ਆ, ਇੱਥੇ ਵੀ ਖਰਚਾ ਚੜ੍ਹਨਾ ਆ। ਕੀ ਕਰੇ ਯਾਰ ਬੰਦਾ, ਖਰਚੇ ਬੜੇ ਆ ਯਾਰ।
ਹਾਂਜੀ, ਮੈਂ ਤੇ ਨੰਨੂ ਅਸੀਂ ਲੱਗੇ ਹਾਂ ਜੀ ਪੜ੍ਹਾਈਆਂ ਕਰਨ। ਤੂੰ ਕਹ ਬਾਬਾ ਜੀ।
ਬਾਬਾ ਜੀ।
ਮੈਨੂੰ ਆ ਤੇ ਪਾਪਾ ਇਹ ਮੱਥਾ ਟੇਕਣ ਚੱਲਾ, ਮੱਥਾ ਟੇਕਣ ਚੱਲਾ,
ਆਲੇ ਬਾਬਾ। ਜੈ ਮਾਤਾ ਜੈ।
ਮੱਥਾ ਟੇਕ ਕੇ ਆ ਜਾ ਜਲਦੀ। ਮੈਨੂੰ ਮੱਥਾ ਟੇਕ ਕੇ ਆ ਜਾ ਜਲਦੀ। ਚੱਲ ਫਿਰ ਬਾਬਾ ਜੀ ਅੱਗੇ ਅਰਦਾਸ ਕਰਦੇ ਆ ਜਾ।
ਨਿੱਕਾ।
ਨੰਨੂ ਸਾਡਾ ਖੇਡਦਾ ਪਿਆ ਸੀ ਤੇ ਮੈਂ ਸੋਚਿਆ ਇਹਨੂੰ ਆਪਾਂ ਥੋੜ੍ਹੀ ਜਿਹੀ ਪੜ੍ਹਾਈ ਕਰਾ ਦਈਏ। ਕਹਿੰਦਾ ਮੈਨੂੰ ਪੱਖੀ ਬਣਾ ਕੇ ਦਿਓ। ਇਹਨੂੰ ਹੁਣ ਮੈਂ ਪੱਖੀ ਲੱਗੀ ਬਣਾ ਕੇ ਦੇਣ। ਨੰਨੂ,
ਮੈਂ ਪੱਖੀ ਪਾਉਂ।
ਤੁਸੀਂ ਬਣਾਓ ਪੱਖੀ। ਨੰਨੂ ਲੱਗਾ ਜੀ ਪੱਖੀ ਬਣਾਉਣ। ਅਸੀਂ ਬੈਠੇ ਹੋਏ ਹਾਂ ਤੇ ਅੱਜ ਆਪਾਂ ਉੱਠ ਗਏ ਸੀ ਜਲਦੀ ਜਲਦੀ ਉੱਠ ਕੇ ਅੱਜ ਆਪਾਂ। ਤੇ ਨੰਨੂ ਸਾਡਾ ਪੱਖੀ ਬਣਾਉਂਦਾ, ਦੇਖੋ ਜੀ ਬਣ ਗਈ। ਇਹਨੂੰ ਮੈਂ ਜਦੋਂ ਇਹ ਮੇਰੇ ਤੋਂ ਕਾਪੀ ਲੈ ਕੇ ਆਉਂਦਾ ਹੁੰਦਾ, ਇਹਨੂੰ ਮੈਂ ਪੱਖੀ ਬਣਾ ਕੇ ਦਿੰਦੀ ਹੁੰਦੀ। ਸੋ ਮੈਨੂੰ ਇਗਨੋਰ ਕਰਿਓ, ਮੈਂ ਠੀਕ ਨਹੀਂ ਹੈਗੀ ਕੱਲ੍ਹ ਦੀ, ਸੋ ਇਸ ਕਰਕੇ ਥੋੜ੍ਹਾ ਬੁਰਾ ਹਾਲ ਹੋਇਆ ਪਿਆ। ਤੇ ਬਾਹਰ ਮੀਂਹ ਪੈਂਦਾ ਪਿਆ ਆ। ਅੱਜ ਕਿੰਨੇ ਦਿਨ ਹੋ ਗਿਆ, ਅੱਜ ਕਿੰਨੇ ਦਿਨ ਹੋ ਗਿਆ ਕਿ ਮੀਂਹ ਹਟਦਾ ਨਹੀਂ ਪਿਆ। ਆਹ ਦੇਖੋ
ਜੀ ਪੈ ਗਿਆ ਬਾਬਾ ਜੀ।
ਹਵਾ ਬਹੁਤ ਚੱਲਦੀ ਪਈ ਆ। ਮੀਂਹ ਤਾਂ ਉੱਦਾਂ ਵੈਸੇ ਹਟ ਗਿਆ ਹੁਣ। ਨੰਨੂ ਕੀ ਹੋਇਆ? ਨੰਨੂ ਆ ਦੇਖੋ, ਨੰਨੂ ਜੀ, ਨੰਨੂ ਸਾਡਾ ਨੰਨੂ, ਨੰਨੂ ਤੂੰ ਕਹ ਬਾਬਾ ਜੀ, ਨੰਨੂ ਕਹੋ ਬਾਬਾ ਜੀ। ਇੱਥੇ ਨਾ ਇੱਕ ਕੀੜੇ ਮਕੌੜੇ ਜਿਹੇ ਬਹੁਤ ਜ਼ਿਆਦਾ ਆ। ਤੇ ਆਹ ਜਿਹੜੀ ਆ ਨਾ ਇੱਕ, ਆਹ ਦੇਖੋ ਤੁਹਾਨੂੰ ਦਿਖਾਉਂਦੀ ਆ, ਇੱਕ ਸਾਡੇ ਘਰਾਂ ਦੇ ਸਾਹਮਣੇ ਪਲਾਟ ਆ। ਪਲਾਟ ਦੀ ਜਿਹੜੀ ਮਤਲਬ ਕੋਈ ਹਰ ਚੀਜ਼ ਦੇ ਨਾਲ ਨਾ ਅੱਗੇ ਨੂੰ ਹੋ ਗਿਆ ਪਲਾਟ ਜਿਹੜਾ ਸਾਰਾ ਹੀ।
ਹਾਂਜੀ ਜੀ, ਅਸੀਂ ਹੁਣ ਚੱਲੇ ਹਾਂ ਦੁੱਧ ਲੈਣ। ਮਨਵੀਰ ਕਹਿੰਦਾ ਕਿ ਮੈਨੂੰ ਦੁੱਧ ਚਾਹੀਦਾ, ਸੋ ਅਸੀਂ ਚੱਲੇ ਹਾਂ ਬਾਜ਼ਾਰ।
ਚੁੱਪਾ ਮੇਰੀ ਉਹਦੀ ਚੁੱਪਾ ਮੇਰੀ।
ਹੈਂ ਚੱਪ ਆਵੇ।
ਪਾ ਲਾ। ਆਹੀ ਪਾ ਮੰਦੀ ਵੀ ਲੈ।
ਹੋਰ ਆ ਫੜੋ।
ਦੇਸੀ ਨੂੰ ਲਾਉਣੀ ਸੀ।
ਚੱਲ ਨੰਨੂ। ਇੱਥੇ ਆਪਾਂ ਪਾਈ ਹੋਈ ਆ ਕਣਕ,
ਇੱਧਰ ਨੂੰ ਨਾ ਰੱਖਣਾ।
ਕਣਕ ਪਾਈ ਹੋਈ ਆਪਾਂ ਇੱਥੇ। ਤੇ ਇਹ
ਬਹੁਤ ਓਹੋ
ਕੀ ਹੋਇਆ?
ਵਧੀਆ।
ਕਣਕ ਪਾਤੀ ਆਪਾਂ ਰਾਤ ਦੀ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਉਹ ਹੈ ਨਹੀਂ ਆ ਦੂਜਾ, ਉਹ ਹੈ ਨਹੀਂ, ਧੁੱਪ ਵਗੈਰਾ ਹੈ ਨਹੀਂ ਆ। ਸੋ ਕਣਕ ਸੀਗੀ ਸਾਡੀ ਗਿੱਲੀ, ਗਿੱਲੀ ਹੋਈ ਪਈ ਕਣਕ, ਤਾਂ ਕਰਕੇ ਆਪਾਂ ਕਣਕ ਇੱਥੇ ਪਾਉਣੀ ਪਈ ਆਪਾਂ ਨੂੰ ਅੰਦਰਲੀ ਸਾਈਡ ਹੀ ਇੱਥੇ।
ਮੇਰੇ ਪਾਪਾ, ਮੇਰੇ ਪਾਪਾ,
ਕਿੱਥੇ ਤੇਰੇ ਪਾਪਾ?
ਮੇਰੇ ਪਾਪਾ, ਮੇਰੀ ਦਾਦੂ।
ਚਲੋ ਜੀ, ਅਸੀਂ ਲੈਣ ਚੱਲੇ ਹਾਂ ਹੁਣ ਦੁੱਧ, ਤੇ ਦੁੱਧ ਲੈ ਕੇ ਆ ਜਾਈਏ, ਫਿਰ ਕਰਦੇ ਹਾਂ ਆਪਾਂ ਤੁਹਾਡੇ ਨਾਲ ਗੱਲ। ਹਾਂਜੀ, ਅਸੀਂ ਸੋਚਿਆ ਵੀ ਚਲੋ ਅਸੀਂ ਨਾਲੇ ਘੁੰਮ ਆਉਂਦੇ ਹਾਂ ਬਾਹਰ।
ਬੱਦੂ ਬੱਤੂ ਉਤਾ ਉਤਾ
ਤੇ ਨੰਨੂ
ਉਤੂ ਤਾ।
ਇਹ ਜਿੱਦ ਕਰਦਾ ਸੀਗਾ ਮੰਮੀ ਨਾਲ ਜਾਣ ਦੀ, ਸੋ ਆਪਾਂ ਸੋਚਿਆ ਆਪਾਂ ਵੀ ਨਾਲ ਚੱਲ ਜਾਂਦੇ ਹਾਂ।
ਪਾਪਾ ਲੈ ਕੇ ਨਹੀਂ ਜਾਣਾ।
ਆ ਜਾ। ਪਾਪਾ ਨੂੰ ਨਹੀਂ ਕਹਿੰਦੇ ਲੈ ਕੇ ਜਾਣਾ।
ਪਾਪਾ ਨਹੀਂ ਜਾਣਾ।
ਉਹਨੂੰ ਵੀ ਕਰਨਾ ਆਪਾਂ।
ਪਾਪਾ
ਹਾ ਹਾ ਹਾ।
ਹਾਂ ਹਾਂ ਹਾਂ।
ਦੋਨੋਂ ਜਣੇ ਦੋਨੋਂ ਦੋਨੋਂ ਜਣੇ ਦੋਨੋਂ ਦੋਨੋਂ ਜਣੇ।
ਦੋਨੋਂ ਜਾਣੇ ਚੱਲੇ ਕਹਿੰਦਾ। ਦੋਨੋਂ ਜਾਣੇ? ਕੌਣ ਕੌਣ ਗਏ ਹੋ?
ਹੁਣ ਸਬਜ਼ੀ ਵੀ ਲੈ ਲੈਣੀ ਸੀਗੀ, ਹੁਣ ਆਉਂਦਾ।
ਤੈਨੂੰ ਕੋਈ ਵੀ ਨਹੀਂ ਲੈ ਕੇ ਗਿਆ?
ਛੱਪੀ ਵਾਲੀ ਮਾਮਾ।
ਤੇ ਚਲੋ ਜੀ, ਅਸੀਂ ਦੇਖਦੇ ਹਾਂ, ਪਹਿਲਾਂ ਪਹੁੰਚ ਆਲੂ ਬੜੀਆਂ ਬਣਾ ਲਈਆਂ।
ਆ
ਬੜੀਆਂ ਇੱਧਰ ਨੂੰ ਹੋਈ ਆ।
ਉੱਥੋਂ ਲੈ ਲਾਂਗੇ,
ਕਿੰਨੀ ਕਿੰਨੀ ਵਾਲੀ।
ਉੱਥੋਂ ਲੈ ਲਾਂਗੇ। ਆਲੂ ਬੜੀਆਂ ਅੱਜ ਬਣਾਉਣੇ ਆ। ਤੇ ਹਵਾ ਬਹੁਤ ਹੀ ਜ਼ਿਆਦਾ ਚੱਲਦੀ ਪਈ ਆ, ਬਹੁਤ ਜ਼ਿਆਦਾ ਹਵਾ ਚੱਲਦੀ ਆ। ਹੁਣ ਆਪਾਂ ਜਾਂਦੇ ਪਏ ਆ। ਨੰਨੂ ਸਾਡਾ ਜਿੱਦ ਬਹੁਤ ਇੰਨੀ ਕੁ ਜ਼ਿਆਦਾ ਜਿੱਦ ਕਰਦਾ ਨਾ, ਮੈਨੂੰ ਲੈ ਕੇ ਚੱਲੋ। ਆਏ ਹਾਏ, ਇੱਥੇ ਤਾਂ ਭੱਬੂ ਬਹੁਤ ਆ,
ਉਹ ਹਾਂ।
ਨਿੱਕੇ ਨਿੱਕੇ ਭੱਬੂ ਜਿਹੜੇ ਰੈੱਡ ਰੈੱਡ ਜਿਹੇ ਹੁੰਦੇ ਆ।
ਮੈਨੂੰ ਪੈਰਾਂ ਥੱਲੇ ਆ।
ਅੱਗੇ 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 ਦੇਖ ਧਿਆਨ ਨਾਲ।
ਇੱਧਰ ਨੂੰ ਹੁੰਦਾ, ਨਾਲੀ ਚ ਨਾ ਡਿੱਗ ਜੀ। ਇਹ ਭੱਬੂ ਆ ਭੱਬੂ।
ਮੇਲਾ
ਮੇਲਾ ਲੱਗਾ ਕਹਿੰਦਾ ਉੱਥੇ।
ਫੇਰ ਮੇਲਾ ਪਿਆ ਆ।
ਕਹਿੰਦਾ ਮੇਲਾ ਲੱਗਾ ਉੱਥੇ।
ਪਾਣੀ ਵੀ ਕਿੰਨਾ ਸੋਹਣਾ ਲੱਗਦਾ।
ਹਾਂ, ਪਾਣੀ ਆ ਗਿਆ, ਕਹਿੰਦਾ ਪਾਣੀ ਆ ਗਿਆ।
ਹੈਂ?
ਪ੍ਰੋਗਰਾਮ ਆ ਕਿਸੇ ਦੇ।
ਇੱਧਰ
ਧਿਆਨ ਨਾਲ। ਆ ਫਾਟਕ, ਅੱਜ ਨਹੀਂ ਟ੍ਰੇਨ ਵਗੈਰਾ ਲੰਘੀ ਹੈਗੀ ਹਜੇ ਤਾਂ।
ਵਿਆਹ ਵਿਚਾਰੇ ਨੂੰ ਕਹਿੰਦਾ ਸਾਰਾ ਮੀਂਹ ਮੀਂਹ ਰੱਬਾ, ਵਿਆਹ ਹੀ ਲੱਗਦਾ।
ਹੈਂ ਮੈਨੂੰ ਇੱਧਰ ਨੂੰ ਆ ਜਾ।
ਇੱਧਰ। ਓਏ
ਸਸੀ ਜਾਂਦਾ ਮੰਨੂ ਸਾਡਾ ਨਾ ਰਾਹ ਦੇ ਵਿੱਚ ਬਹੁਤ ਜ਼ਿਆਦੀਆਂ ਸ਼ਰਾਰਤਾਂ ਕਰਦਾ।
ਭੰਗ ਵੀ ਕਿੱਡੀ ਕਿੱਡੀ ਹੋਈ ਹਾਂ।
ਆਹ
ਇਹ ਨੀ ਵੜਦੇ ਏਦਾਂ ਹੋਰ ਹੋਰ ਸਾਰੇ ਪੱਟਣੀ ਪਈ।
ਇੱਥੇ ਵੱਢਣੇ ਚਾਹੀਦੇ ਹਨਾ। ਹਾਂ,
ਆਹੋ ਤੇ ਸਾਥੀ ਦਾ ਆਉਂਦਾ ਤਾਂ
ਸੋ ਆਪਾਂ ਕਰਦੇ ਤੁਹਾਡੇ ਨਾਲ ਗੱਲ, ਆਉਂਦੇ ਆ। ਸੋ ਅਸੀਂ ਪਹਿਲਾਂ ਦੁਕਾਨ ਤੇ ਪਹੁੰਚ ਜਾਈਏ। ਹਾਂਜੀ ਜੀ, ਅਸੀਂ ਥੱਕ ਚੁੱਕੇ ਆ, ਇੰਨਾ ਨਹੀਂ ਤੁਰ ਹੁੰਦਾ। ਨੰਨੂ ਤੂੰ ਲੋਕਾਂ ਦੇ ਘਰਾਂ 'ਚ ਹੀ ਵੜਨ ਨੂੰ ਫਿਰਦਾ ਇਹ ਤਾਂ। ਕਹਿੰਦਾ ਤੁਹਾਨੂੰ ਨਹੀਂ ਲੈ ਕੇ ਜਾਊਂ, ਮੈਂ ਇਕੱਲਾ ਜਾਊਂ। ਹਾਂ, ਕੀ ਇਕੱਲੇ ਨੇ ਨਹੀਂ ਜਾਣਾ, ਇੱਧਰ ਨੂੰ ਹੋ ਜਾ, ਉੱਧਰ ਬਾਈਕ ਆ।
ਇੱਧਰ ਆ ਜਾ। ਮਾਸੀ ਸਾਹਿਬ ਆ ਗਏ।
ਉਹਦੇ ਕਾਂਟੋ ਉਹਦੇ ਉੱਪਰ।
ਉਹ ਰੌਲਾ ਪਾਉਂਦੀ।
ਜੀ ਆਪਾਂ ਸਮਾਨ ਲੈ ਲਿਆ, ਹੁਣ ਆਪਾਂ ਚੱਲੇ ਆ ਘਰੇ। ਸਮਾਨ ਆਪਾਂ ਜੋ ਵੀ ਆਪਣਾ ਖਾਣ ਪੀਣ ਦਾ, ਦੁੱਧ ਵਗੈਰਾ, ਰਸ ਵਗੈਰਾ ਸਾਰਾ ਕੁਝ ਲੈ ਲਿਆ। ਮੰਨੂ ਸਾਡਾ ਜਿੱਦ ਬਹੁਤ ਕਰਦਾ ਆ, ਇੰਨੀ ਜ਼ਿਆਦਾ ਜਿੱਦ ਕਰਦਾ ਨਾ।
ਘਰ ਜਾ ਖੋਲਦੇ ਆ, ਠੀਕ ਆ। ਲਿਆ ਫੁੱਲ।
ਦਾਦੀ ਨੂੰ ਕਹਿ ਦੋ। ਸੋ ਇਹਦੇ ਲਈ ਵੀ ਆਪਾਂ ਚੀਜ਼, ਓਏ ਇਹਦੇ ਲਈ ਵੀ ਚੀਜ਼ਾਂ ਲੈ ਆਂਦੀਆਂ ਆਪਾਂ। ਆਹ ਦੇਖੋ ਤੁਰਿਆ ਜਾਂਦਾ।
ਨਹੀਂ, ਉਹਦੇ ਨਾਲ ਦੀ ਇਹ ਵੀ।
ਨਹੀਂ, ਉਹ ਦੂਜੀ ਆ।
ਇਹ ਤਾਂ ਨਿਕਲਦੀਆਂ ਵੀ ਨੀ ਚੁੰਬੜੀਆਂ। ਮੈਨੂੰ ਇਹ ਨੀ ਨਿਕਲਦੀਆਂ।
ਬਹੁਤ ਜ਼ਿਆਦਾ ਜਿੱਦ ਕਰਦਾ ਨਾ ਬਾਹਰ ਜਾ ਕੇ, ਬਹੁਤ ਜ਼ਿਆਦਾ ਜਿੱਦ ਕਰਦਾ।
ਹਾਏ ਹਾਏ, ਗਿੱਲੀਆਂ ਆ। ਹਿਲਾ ਲੈਂਦੇ।
ਖੁੱਲਣ ਹੀ ਨਹੀਂ ਰਹੀਆਂ,
ਇਹਨੇ ਪ੍ਰੀਤੀ ਖਿਲਾਰ ਲੈਣੀਆਂ ਇੱਥੇ ਹੀ। ਇਹ ਨੀ ਨਿਕਲਦੀਆਂ।
ਨਹੀਂ ਨਿਕਲਦੀਆਂ।
ਚੁੰਬੜੀਆਂ ਪਈਆਂ ਇੱਕ ਦੂਜੇ ਨੂੰ।
ਮੈਨੂੰ ਉਹਨੇ ਟਾਈਮ ਟੌਫੀ ਖਾ ਲਾ ਤੂੰ, ਹਾਂ ਰਹਿਣ ਦੇ।
ਟੋਫੀ ਖਾ ਲਾ ਤੇ ਇਹ ਘਰ ਜਾ ਖਾ ਲਈ।
ਜੇਬੀ 'ਚ ਰੱਖ ਲਾ, ਇਹ ਜੇਬੀ 'ਚ ਰੱਖ ਲਾ।
ਠੀਕ ਆ।
ਹਾਂਜੀ ਜੀ, ਆਪਾਂ ਬਣਾਇਆ ਅੱਜ ਜਲ ਜੀਰਾ। ਜਲ ਜੀਰੇ ਦੇ ਤੁਹਾਨੂੰ ਪਤਾ ਹੀ ਹੈ ਕਿ ਪੈਕੇਟ ਆਉਂਦੇ ਆ, ਦੇਖੋ ਪੈਕੇਟ ਆਉਂਦੇ ਹੁੰਦੇ ਆ। ਸੋਚਿਆ ਵੀ ਦਿਲ ਕਰਦਾ ਸੀਗਾ ਪੀਣ ਨੂੰ, ਠੰਡੇ ਜਿਹੇ ਪਾਣੀ 'ਚ ਘੋਲ ਕੇ ਇਹ ਪੀਤਾ। ਆਪਾਂ ਸੇਮੀਆਂ ਵੀ ਲੈ ਕੇ ਆਏ, ਥੋੜੇ ਟਾਈਮ ਤੱਕ ਆਪਾਂ ਸੇਮੀਆਂ ਬਣਾਵਾਂਗੇ ਖਾਣ ਲਈ। ਮੰਮਾ ਆ ਜਾਓ, ਪੀਣਾ ਤਾਂ। ਜੀ ਨੰਨੂ ਲੱਗਾ ਆਪਣਾ ਸਵੀਮਿੰਗ ਪੂਲ ਵਿਛਾਉਣ, ਕਹਿੰਦੇ ਇਹਨੂੰ ਸਵੀਮਿੰਗ ਪੂਲ ਕਹਿੰਦਾ। ਇੱਧਰ ਮੰਮਾ ਨੇ ਕੱਪੜੇ ਪਾਤੇ ਸਾਰੇ ਸੁੱਕਣੇ ਤੇ ਇੱਧਰੋਂ ਕੋਠੇ ਤੋਂ ਲਾ ਲਿਆਉਂਦੇ ਸਾਰੇ।
ਹਵਾ ਬਹੁਤ
ਹੈਂ?
ਹਵਾ ਬਹੁਤ ਵਗਦੀ, ਉੱਡੀ ਜਾਂਦੇ ਕੱਪੜੇ।
ਆਹ।
ਉਹ ਪਾਣੀ 'ਚ ਜਾ ਡਿੱਗਿਆ ਮੇਰਾ ਝੱਗਾ ਉਹਨਾਂ ਦੇ।
ਆ ਲੜਾ।
ਉਹ ਟੈਂਕੀ ਵਾਲੇ 'ਚ।
ਹੁਣ ਫਿਰ ਮੰਮਾ ਹੁਣੀ ਬੈਠੇ ਹੋਏ ਆ ਸਾਰੇ ਕੱਪੜੇ ਲਾ ਲੈਣੇ।
ਇੰਨੀ ਹਵਾ ਵਗਦੀ, ਗਰਮੀ ਦੇ ਕਿੰਨੀ ਪਈ।
ਉਹੀ ਹਵਾ ਦੇਖੋ ਕਿੰਨੀ ਚੱਲਦੀ ਪਈ ਆ ਬਾਹਰ।
ਕੱਪੜੇ ਉੱਡੀ ਜਾਂਦੇ।
ਕੋਈ ਨਹੀਂ ਉਹ ਹੈਗਾ। ਕੱਪੜੇ ਡਿੱਗ ਡੁੱਗ ਤਾਂ ਨਹੀਂ ਗਏ?
ਮੈਂ ਤਾਂ ਲਾਈਆਂ ਸੀਗੀਆਂ।
ਅੱਛਾ।
ਉਹ ਥੱਲੇ ਹੀ ਲੈ ਆਈ ਆ ਜਿਹੜੇ ਗਿੱਲੇ ਗੁੱਲੇ ਸੀਗੇ, ਮੈਂ ਕਿਹਾ ਨਹੀਂ ਲੈਣੇ।
ਠੀਕ। ਸਹੀ। ਆਹ ਸਾਰੇ ਕੱਪੜੇ ਧੋ ਕੇ ਉਹ ਪਾਪਾ ਜੀ ਦੀਆਂ ਫੋਟੋ।
ਲੈ ਵੀ।
ਚਾ ਕੋਈ ਨਾ, ਇੱਥੇ ਸਾਡੇ ਕੋਈ ਚੀਜ਼ ਹੈ ਨਹੀਂ ਆ ਬਾਬਾ ਜੀ ਦੀਆਂ ਫੋਟੋਆਂ ਰੱਖਣ ਲਈ, ਤਾਂ ਕਰਕੇ ਫੋਟੋਆਂ ਰੱਖੀਆਂ ਇੱਦਾਂ, ਕਿਉਂਕਿ ਆਪਾਂ ਹਜੇ ਲਿਆਉਣਾ ਹੈ ਮੰਦਰ ਵਗੈਰਾ ਲੈ ਕੇ ਆਉਣਾ ਹਜੇ ਅਸੀਂ, ਤਾਂ ਕਰਕੇ ਹਜੇ ਕੋਈ ਵੀ ਚੀਜ਼ ਨਹੀਂ ਇੱਥੇ ਲਿਆਂਦੀ। ਤੇ ਸਾਡੇ ਕੋਲ ਇੱਥੇ ਟੇਬਲ ਵੀ ਹੈ ਨਹੀਂ ਆ ਕੋਈ। ਤੇ ਅਸੀਂ ਸੋਚ ਰਹੇ ਸੀਗੇ ਕਿ ਆਪਣੀ ਦੂਜੀ ਦਾ ਆਪਣੀ ਕਿਚਨ ਦਾ ਥੋੜ੍ਹਾ ਜਿਹਾ ਕੰਮ ਕਰਾਉਣ ਲਈ। ਤਾਂ ਇੱਥੇ ਆਹ ਦੇਖੋ ਕਿੱਦਾਂ ਇੱਥੇ ਸਲਾਬ ਆ ਚੁੱਕੀ ਆ, ਸਾਰੇ ਹੀ ਸਲਾਬ ਆ ਗਈ ਆ। ਦੇਖੋ ਆਹ ਦੇ ਸਵਿਮਿੰਗ ਪੂਲ ਦਿਖਾਤਾ ਮੈਂ, ਦਿਖਾਇਆ ਤਾਂ ਹੈ। ਚੱਲ ਦਿਖਾ, ਤੂੰ ਦਿਖਾ, ਆਪ ਹੀ, ਆਪ ਹੀ ਦਿਖਾ ਦੇ।
ਹੈਂ?
ਹਾਂਜੀ।
ਅੰਦਰ ਹਵਾ ਕਰ ਲੈਂਦਾ ਲੋਕਾਂ ਦੇ ਦਾ ਪਾਣੀ।
ਨੰਨੂ ਸੌਂ ਗਏ। ਹਾਂਜੀ ਜੀ, ਆਏ ਸੀਗੇ ਕੂੜੇ ਵਾਲੇ ਤੇ ਆਪਾਂ ਕੂੜਾ ਉਹਨਾਂ ਨੂੰ ਦੇ ਹਟੇ ਆ। ਸੋ ਹੁਣ ਆਪਾਂ ਸਮਾਨ ਜਿਹੜਾ ਲੈ ਆਂਦਾ ਸੀਗਾ ਸਵੇਰ ਲਈ, ਚਾਹ ਲਈ ਵੀ ਜਿਹੜਾ ਰਸ ਵਗੈਰਾ ਖਾਂਦੇ ਆ ਉਹ ਵੀ ਲੈ ਆਂਦੇ ਆ, ਤੇ ਸੇਮੀਆਂ ਵੀ ਲੈ ਆਂਦੀਆਂ ਆਹ ਵਾਲੀਆਂ। ਹੈਂ, ਟਾਫੀ ਕਿੱਥੇ ਤੇਰੀ ਟਾਫੀ? ਆ ਆਪਾਂ ਨਿਊਟਰੀ ਲੈ ਕੇ ਆਏ ਆ ਸੋਇਆ ਵਾਲੀ MDH, ਵਧੀਆ ਹੁੰਦੀ ਆ, ਦੱਸਿਓ ਸਾਨੂੰ ਸਾਰੇ ਜਾਣੇ ਜੀ। ਮਨ ਤੇਰੀ ਟਾਫੀ।
Coffee.
ਓ ਮਨੂ ਨੇ ਇਹਦੇ ਚ ਟੌਫੀ ਲਪੋਤੀ ਆ ਜੀ। ਲੈ ਮੈਂ ਦੇਖਾਂ, ਪਤਾ ਨਹੀਂ ਕਿੱਥੇ ਬਾਹਰ ਰੱਖਤੀ। ਆ ਦੇ, ਆ ਦੇ, ਇੱਥੇ ਗਾਏ। ਲੱਭ ਗਈ, ਲੱਭ ਗਈ, ਲੱਭ ਗਈ, ਲੱਭ ਗਈ।
ਤੇ ਮੈਂ ਲੁਕਾਵਾਂ? ਤੂੰ ਉਧਰ ਨੂੰ ਮੂੰਹ ਕਰ। ਹਾਂ, ਮੈਂ ਲੁਕਾਉਣੀ ਆ, ਤੂੰ ਲੱਭੀ, ਠੀਕ ਆ? ਅੱਖਾਂ ਬੰਦ ਕਰ, ਅੱਖਾਂ ਬੰਦ ਕਰ। ਚਲੋ ਲੱਭੋ, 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 ਲੱਭੋ ਜਲਦੀ। ਲੱਭਦਾ ਲੱਭਦਾ ਲੱਭਦਾ। ਥੱਲੇ ਨਾ ਖਿਲਾਰਦੀ, ਥੱਲੇ ਨਹੀਂ ਖਿਲਾਰਨੀ। ਉਧਰ ਨੂੰ ਹੋ, ਮੈਂ ਲੱਭ ਕੇ ਦਵਾਂ। ਹੈ ਕੀ? ਮੈਂ ਲੱਭ ਕੇ ਦਵਾਂ? ਮੈਂ ਦਵਾਂ ਲੱਭ ਕੇ? ਕੋ 1 2 3।
One, two, two.
ਲੱਭ ਲਈ, ਲੱਭ ਲਈ, ਲੱਭ ਲਈ, ਇੱਥੋਂ ਵੀ ਨਹੀਂ ਲੱਭਣੀ। ਮੈਂ ਲੱਭਦਾ? ਚਲ ਮੈਂ ਲੱਭ ਦਿੰਨੀ ਆ। ਆ ਰੇ, ਹਾਂ,
ਅੱਛਾ, ਤੇ ਭਾਈ ਟੋਪੀ ਦਾ ਟੋਪੀ ਨੂੰ ਮੈਂ ਟੋਪੀ ਪਾ
ਕਿੱਥੇ ਆ?
ਬੱਚੇ ਪਾਈ ਟੋਪੀ।
ਲਕੋਤੀ? ਹੁਣ ਮੈਂ ਲੱਭਾਂ?
ਡੱਬੋ
ਕਿੱਦਾਂ ਲੱਭਾਂ?
ਡੱਬੋ ਟੋਪੀ।
ਉਹ ਮੈਨੂੰ ਨਹੀਂ ਲੱਭਦੀ।
ਅੱਤੇ ਟੋਪੀ ਤੇਰੀ ਹਾਰੀ ਟੋਪੀ ਤੇਰੀ ਨੋ ਟੋਪੀ।
Thank you. ਚਲੋ ਚੱਲੀਏ ਹੁਣ ਆਪਾਂ।
ਮੈਂ ਟੋਪੀ ਕੋਨੀ ਕੋਨੀ ਟੋਪੀ ਮੈਂ ਕੋਨੀ ਕੋਨੀ ਟੋਪੀ।
ਮੈਂ ਤਾਂ ਕਿੰਨੀਆਂ ਹੀ ਆ ਤੇਰੀਆਂ ਟੌਫੀਆਂ। ਆਜੋ ਆਜੋ ਆਜੋ, ਆਪਾਂ ਗੱਡੀ ਨਾਲ ਖੇਡਦੇ ਹਾਂ ਉੱਪਰ, ਸਾਰੀਆਂ ਚੀਜ਼ਾਂ ਨਾਲ ਖੇਡਦੇ ਹਾਂ।
ਟੋਪੀ ਲਗੀ ਹਾਈ ਟੋਪੀ ਅਲੀ ਟੋਪੀ ਅਲੀ।
ਟੌਫੀ ਪਤਾ ਨਹੀਂ ਬੁੱਗੇ।
Where's the ਟੋਪੀ?
ਨੰਨੂ ਦੀ ਅਸੀਂ ਗੱਡੀ ਵੀ ਉੱਪਰ ਲੈ ਕੇ ਚੱਲੇ, ਨੰਨੂ ਦੇ ਹੈਮੂ ਵੀ ਅਸੀਂ ਉੱਪਰ ਲੈ ਕੇ ਚੱਲੇ ਆ। ਨੰਨੂ, ਤੇਰੇ ਹੈਮੂ ਕਿੱਥੇ ਆ?
ਅੱਛਾ, ਤੇ ਭਾਈ ਟੋਪੀ ਟੋਪੀ ਅਲੀ
ਚਲ ਆ ਜਾ।
ਟੋਪੀ ਅਲੀ ਤੇ ਗਈ ਲੱਭਨੀ ਟੋਪੀ ਟੋਪੀ ਨਦੀ ਨਹੀਂ ਟੋਪੀ।
ਹਾਏ ਰੱਬਾ, ਆ ਜਾ ਯਾਰ ਨੰਨੂ।
ਨਦੀ ਨਹੀਂ ਟੋਪੀ।
ਤੂੰ ਲੁਕੋਈ ਆ।
ਕੋਈ
ਉਹ ਥੱਲੇ ਡਿੱਗ ਜਾਣੇ, ਥੱਲੇ ਡਿੱਗ ਜਾਣੇ ਨੰਨੂ, ਨਾ ਕਰ। ਹਾਂ ਦੇ, ਹਾਂ ਦੇ, ਹਾਂ ਦੇ, ਹਾਂ ਦੇ। ਚੱਲ ਚੱਲੀਏ। ਮੈਨੂੰ ਥੱਲੇ ਭੂਤ, ਮੈਂ ਚੱਲੀ। ਮੈਨੂੰ ਕੀ ਆ ਗਿਆ।
ਮੈਂ ਵੀ ਆ ਗਿਆ। ਮੈਂ ਵੀ ਆ ਗਿਆ।
ਬਹੁਤ ਗੇੜੇ ਲੱਗਦੇ ਥੱਲੇ। ਆ ਗਿਆ ਨੰਨੂ ਸਾਡਾ ਵੀ।
ਮੈਂ ਵੀ ਆ ਗਿਆ। ਮੈਂ ਵੀ ਆ ਗਿਆ।
ਹਾਏ, ਮੰਮੀ ਇੱਥੇ ਆ। ਮੰਮੀ ਲਾਉਂਦੇ ਪਏ ਪੋਚਾ।
ਹਾਂ, ਪਾਣੀ ਮੁੰਡੇ ਦਾ ਭਿੱਜ ਗਿਆ, ਤਾਂ ਜੇ ਉਹਨੇ ਨਹੀਂ ਬਣਾਈ।
ਅੱਛਾ,
ਥੱਲੇ ਉਹਦੇ ਪਾਣੀ ਪਾਣੀ ਸੀਗਾ, ਗਿੱਲਾ ਹੋ ਗਿਆ।
ਇਹ ਕਿੱਥੋਂ ਆਈ ਜਾਂਦਾ ਆ?
ਇਹ ਪਾਣੀ ਇੱਧਰੋਂ ਪਾ ਮਸ਼ੀਨ ਦਾ ਨਹੀਂ ਗਿਆ, ਇੱਥੋਂ ਅੱਧੇ ਤੱਕ ਹੀ। ਅੱਗੇ ਤੋਂ ਅੱਗੇ ਤੁਰਿਆ ਗਿਆ, ਸਾਫ਼ ਹੀ ਕਰਤਾ।
ਨੰਨੂ ਨੇ ਪਾਤਾ ਜੀ ਕਮਰੇ 'ਚ ਬਹੁਤ ਜ਼ਿਆਦਾ ਖਲਾਰਾ, ਸੋ ਇਸ ਕਰਕੇ ਹੁਣ ਆਪਾਂ ਲੱਗੇ ਆ ਚੱਕਣ। ਨੰਨੂ ਮੇਰੇ ਨਾਲ ਹੈਲਪ ਕਰਾਊਗਾ। ਨੰਨੂ, ਨੰਨੂ ਨੂੰ ਨੰਨੂ ਮੇਰੇ ਨਾਲ ਲੱਗਾ ਹੈਲਪ ਕਰਾਉਣ ਅੱਜ। ਨੰਨੂ, ਆ ਝਾੜੂ ਲੱਗਾ ਲਾਉਣ ਤੂੰ? ਆ ਦੇਖੋ ਬੈੱਡ ਤੇ ਕਿੰਨਾ ਖਲਾਰਾ ਪਾਤਾ ਇਹਨੇ। ਸੋ ਹੁਣ ਇਹ ਆਪਾਂ ਚੱਕ ਲਈਏ ਸਾਰਾ ਹੀ। ਬਾਹਰ ਵੀ ਖਲਾਰਾ ਪਾਤਾ, ਆ ਦੇਖੋ। ਸੋ ਆਪਾਂ ਸਾਰੇ ਇਸ ਖਲਾਰਾ ਵਗੈਰਾ ਚੱਕੀਏ ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲ।
ਮੈਂ ਖਾਣਾ ਪਾਣੀ।
ਥੋੜੀ ਮੇਰੀ ਸਿਹਤ ਖਰਾਬ ਹੈ, ਇਸ ਕਰਕੇ ਮੈਂ ਜ਼ਿਆਦਾ ਨਾ ਬੋਲਦੀ ਹਾਂ, ਨਾ ਜ਼ਿਆਦਾ ਹੱਸਣ ਡਈ ਹਾਂ, ਕਿਉਂਕਿ ਜਦੋਂ ਬੰਦਾ ਬਿਮਾਰ ਹੁੰਦਾ ਉਹਦਾ ਦਿਲ ਵੀ ਨਹੀਂ ਕਰਦਾ।
ਮੰਮੀ, ਪਾਪਾ, ਮੈਂ ਇੱਥੇ ਸਾਹਮਣੇ ਖਾਈ ਕਰ ਦੂੰ।
ਸੋ ਆਪਾਂ ਨੂੰ ਤੁਸੀਂ ਵੀ ਜ਼ਰੂਰੀ ਆ। ਆਪਾਂ ਕਿਹਾ ਵੀ ਤੁਹਾਡੇ ਨਾਲ ਆਪਾਂ ਵਲੌਗ ਸ਼ੇਅਰ ਕਰੀਏ ਘਰ ਦਾ। ਤੇ ਆਪਾਂ ਹੁਣ ਲੱਗਿਆ ਸਾਫ਼ ਸਫਾਈ ਕਰਨ ਕਮਰੇ ਦੀ।
ਮੈਂ ਵੀ ਮੈਂ ਖਾਈ ਕਰੂੰ।
ਨੰਨੂ ਨੋ, ਨੰਨੂ ਲੱਗਾ ਸਫਾਈਆਂ ਕਰਨ। ਸੋ ਮੈਂ ਚਾਦਰ ਚੂਦਰ ਝਾੜ ਲਵਾਂ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ।
ਕਿ ਬਾਬਾ ਬਾਉ।
ਭਰਾਵਾ, ਇਹਨੇ ਜਦੋਂ ਵੀ ਇਹਨੇ ਕੋਈ ਕੰਮ ਕਰਨਾ ਹੁੰਦਾ ਹੈ ਜਾਂ ਕੋਈ ਗੱਲ ਹੁੰਦੀ ਹੈ, ਇਹਨੇ ਕਹਿਣਾ ਕਿ ਮੇਰਾ ਬਲੌਗ ਬਣਾ ਦਿਓ ਬਸ। ਆਹ ਦੇਖੋ, ਸਾਰਿਆਂ ਨੂੰ ਦੱਸ ਦਿਓ ਮੈਂ ਝਾੜੂ ਲਾ ਲਿਆ। ਮੈਨੂੰ ਸਭ ਨੂੰ ਦੱਸ ਦਿਓ ਮੈਂ ਝਾੜੂ ਲਾ ਲਿਆ। ਉਹ ਚੱਲ ਗਿਆ ਬਾਹਰ।
ਲਾ ਲਿਆ ਮੈਂ।
ਹਾਂਜੀ,
ਸਾਡੀ ਖਾਣਾ ਕਿੰਨੀ ਦਾਲ ਖਾਣਾ ਕਿੰਨਾ
ਨੰਨੂ ਸਾਡੇ ਨੇ ਤੁਹਾਨੂੰ ਖਲਾਰਾ ਕਹਿੰਦਾ ਕਿੰਨਾ।
ਚੁੱਕਾ।
ਕੀ ਚੱਕੋ,
ਇਹ
ਖਾਲੀ ਆ ਇਹ।
ਮੇਰੇ ਵਾਲੀ ਖਾਲੀ ਖਾਦੇ। ਲੁਕ ਲੁਕ, ਮੈਂ ਕੇ ਆ ਗਿਆ ਮੈਂ।
ਉਹ ਭਰਾਵਾ ਰਹਿਣ ਦੇ। ਸੋ ਇਹਦੇ ਖਿਡੌਣੇ ਵਗੈਰਾ ਇਹਦੇ ਕਿੰਨੇ ਹੀ ਆ, ਉਹ ਵੀ ਆਪਾਂ ਚੱਕ ਕੇ ਢੋਂ ਤੇ ਟਕਾ ਦਈਏ ਸਾਰੇ। ਤੇ ਫਿਰ ਤੁਹਾਨੂੰ ਆਪਾਂ ਕਮਰਾ ਦਿਖਾਉਂਦੇ ਆ ਫਾਈਨਲੀ ਲੁੱਕ ਸਫਾਈ ਤੋਂ ਬਾਅਦ। ਹਾਂਜੀ ਜੀ, ਦਾਲ ਮੰਮੀ ਨੇ ਬਣਾ ਦਿੱਤੀ ਆ। ਹੁਣ ਆਪਾਂ ਸੋਚਿਆ ਵੀ ਆਪਾਂ ਰਾਈਸ ਬਣਾਈਏ। ਆਪਾਂ ਲੱਗੇ ਆ ਰਾਈਸ ਬਣਾਉਣ ਥੋੜੇ ਜਿਹੇ, ਕਿਉਂਕਿ ਰੋਟੀ।
ਬਾਈਕ।
ਹਾਂ, ਕੀ ਖਾਣੇ?
ਬਾਈਕ ਖਾਣੇ। ਬਾਈਕ।
ਰਾਈਸ ਹੁੰਦਾ।
ਬਾਈਕ।
ਨੰਨੂ ਕਹਿੰਦਾ ਅਸੀਂ ਰਾਈਸ ਖਾਣੇ ਆ। ਮੈਂ ਲੱਗੀ ਆ ਚੌਲ ਬਣਾਉਣ। ਹਾਏ, ਚੌਲ ਫੇਰ ਉੱਪਰੋਂ ਲਿਆਉਣੇ ਪੈਣੇ ਆ, ਉੱਪਰ ਰੱਖੇ ਹੋਏ ਆ ਨੀਚੇ, ਕਿਉਂਕਿ ਕੀੜੇ ਬਹੁਤ ਜ਼ਿਆਦਾ ਆਉਂਦੇ ਆ। ਪਿਆਜ਼ ਆਪਾਂ ਕੱਟ ਲਏ ਆ।
ਆ ਵੀ ਦਾਦੂ ਦੀ ਗੱਲ ਆ, ਨੀਂਦ ਹੀ ਨਹੀਂ।
ਸੋ ਆਪਾਂ ਪਿਆਜ਼ ਭਰੀ ਲਾ।
ਆ ਜਿਹੜੀ ਨੀਂਦ ਹੀ ਨਹੀਂ ਪਰੇ ਨੂੰ ਹੋਈ ਹੈ।
ਆਹੋ, ਮੈਨੂੰ ਪਤਾ।
ਇਹ ਖਰੇ ਬਣਾਉਂਦੇ ਬਣਾਉਂਦੇ ਵੀ।
ਪਤਾ ਨਹੀਂ। ਸੋ ਇੱਧਰ ਆਪਾਂ ਦਾਲ ਜਿਹੜੀ ਆ ਕਿਸੇ ਚੀਜ਼ 'ਚ ਕੱਢ ਲਈਏ। ਦਾਲ ਜਿਹੜੀ ਆ ਕਿਸੇ ਆਪਾਂ ਡੋਂਗੇ 'ਚ ਕੱਢ ਲੈਣੀ ਆ ਹੁਣ।
ਇਹ 'ਚ ਨਹੀਂ ਪੈਂਦੀ। ਸਗਲੇ 'ਚ ਪਾ ਲਾ, ਉਹ ਸਗਲੇ ਇਹਦੇ ਵਿੱਚ ਰੱਖ ਦਿਓ, ਬਿਸਕੁਟ ਜਿਹੇ ਵਿੱਚ ਰੱਖ ਦਿਓ।
ਖਾ ਲਾ, ਲੈ ਲਾ, ਆ ਲੈ ਪਿਆ, ਆ ਲੈ, ਆ ਲੈ।
ਮੈਨੂੰ ਇਦਾਂ ਦੀ ਆਦਤ ਨਹੀਂ, ਮੈਂ ਖਾਂਦੀ ਵੀ ਨਹੀਂ।
ਦਾਲ ਆਪਾਂ ਕੱਢ ਲਈ ਆ ਤੇ ਸੋ ਆਹ ਪਿਆਜ਼ ਆ। ਹੁਣ ਆਪਾਂ ਪਹਿਲਾਂ ਲੈ ਕੇ ਆਈਏ ਕੋਠੇ ਤੋਂ। ਚਲ ਨੰਨੂ, ਆਇਆ, ਕੋਠੇ ਤੇ ਜਾਣਾ ਤਾਂ ਆਇਆ, ਮੈਂ ਕੋਠੇ ਤੇ ਚੱਲੀ ਆ। ਚੱਲ ਫਿਰ, ਚੱਲ ਚੱਲ ਉੱਪਰ। ਜੀ ਆਪਾਂ ਰਾਈਸ ਲੈ ਆਏ ਆ, ਆ ਦੇਖੋ। ਤੇ ਜਿਹੜੇ ਬਰਤਨ ਸੀਗੇ ਕੋਠੇ ਤੇ ਪਏ ਸਵੇਰ ਦੇ, ਲੈ ਕੇ ਆਈ ਆ ਮੈਂ ਹੁਣ। ਇਹ ਵੀ ਆਪਾਂ ਮਾਂਜ ਲਈਏ। ਮੰਮਾ ਲਾਉਂਦੇ ਪਏ ਬਾਹਰ ਝਾੜੂ। ਕੀ ਨੰਨੂ? ਨੰਨੂ ਸਾਡਾ ਖਾਂਦਾ ਪਿਆ ਬਿਸਕੁਟ। ਹੈ?
ਆਉਂਦੇ ਆ, ਜਿਵੇਂ ਆਉਂਦੇ ਅੰਦਰ ਨੂੰ।
ਚੱਲ ਬਾਹਰ ਕਰਾਂਦੀ, ਚੱਲ।
ਖੁੱਲਾ ਹੀ ਆ ਬੂਹਾ। ਇੱਥੇ ਲਾ ਲਾ, ਇੱਥੇ ਹੀ। ਲਾ ਤਾ, ਉਧਰੋਂ ਗੇਟ ਲਾ ਲਾ।
ਕੋਠੇ ਤੇ ਬੂਹਾ ਖੁੱਲ੍ਹਾ, ਉੱਥੇ ਕਰੀ ਜਾਂਦਾ। ਜਾਣ ਕੇ ਬਾਹਰ ਜਾਣਾ ਇਹਨੇ। ਨਾ ਕਰ।
ਸੋ ਜਿਹੜੇ ਆ ਚੌਲ ਆ, ਇਹਨਾਂ ਨੂੰ ਆਪਾਂ ਛਾਂਟੀ ਕਰ ਲਈਏ।
ਚੱਲ ਆ ਜਾ, ਬਸ ਕਰ ਇੱਥੇ ਕਰਕੇ। ਆਹੋ।
ਰਾਈਸ ਬਹੁਤ ਜ਼ਿਆਦਾ ਗੰਦੇ ਆ ਹੋਏ ਪਏ। ਹਾਂਜੀ ਜੀ, ਚੱਲ ਚੁੱਕੀ ਆ ਲਾਈਟ, ਤਾਂ ਮੀਂਹ ਦੀ ਸੰਭਾਵਨਾ ਫਿਰ ਹੋ ਚੁੱਕੀ ਆ ਤੇ ਲਾਈਟ ਵੀ ਗਈ ਹੋਈ ਆ ਅੱਜ। ਤੁਹਾਨੂੰ ਜਿਵੇਂ ਪਤਾ ਹੀ ਆ ਕਿ ਸਵੇਰ ਦੇ ਵਿਕਰਮ ਅੱਜ ਗੱਡੀ ਠੀਕ ਕਰਾਉਣ ਲਈ ਗਏ ਹੋਏ ਸੀਗੇ ਤੇ ਇਸ ਟਾਈਮ ਆਏ ਆ। ਸ਼ਾਮ ਦੇ ਵੱਜ ਚੁੱਕੇ ਆ 6:30 ਤੇ ਇਸ ਟਾਈਮ ਆਏ ਆ। ਗੱਡੀ ਦਾ ਕੰਮ ਬਹੁਤ ਜ਼ਿਆਦਾ ਕਰਾਉਣ ਵਾਲਾ ਸੀਗਾ, ਬਹੁਤ ਹੀ ਜ਼ਿਆਦਾ ਖਰਾਬ ਕਰਨ ਲੱਗ ਗਈ ਸੀਗੀ। ਤੇ ਹੁਣ ਮੀਂਹ ਦੀ ਸੰਭਾਵਨਾ ਫੇਰ ਹੋ ਚੁੱਕੀ ਆ, ਮੀਂਹ ਪਈ ਜਾਂਦਾ ਪਿਆ। ਤਾਂ ਮਨਵੀਰ ਤੇ ਵਿਕਰਮ ਚਲ ਗਏ ਆ ਫੇਰ ਭਾਜੀ ਹੁਣਾਂ ਨੂੰ ਛੱਡਣ ਲਈ। ਭਾਜੀ ਹੁਣੀ ਆਏ ਸੀਗੇ ਨਾਲ ਤੇ ਉਹਨਾਂ ਨੂੰ ਛੱਡਣ ਗਏ ਹੋਏ ਆ ਹੁਣ। ਤੇ ਬਾਕੀ ਆਪਾਂ ਕਰਦੇ ਹਾਂ ਗੱਲਬਾਤ। ਸੋ ਲਾਈਟ ਗਈ ਹੋਈ ਆ ਅੰਦਰ ਤਾਂ ਬਹੁਤ ਜ਼ਿਆਦਾ ਹਨੇਰਾ ਹੋਇਆ ਪਿਆ। ਆਹ ਦੇਖੋ, ਹਨੇਰ ਘੁੱਪ ਅੰਦਰ ਹੋਇਆ ਪਿਆ। ਤੇ ਇੱਥੇ ਇਸ ਟਾਈਮ ਨਾ ਹੋਰ ਤਰ੍ਹਾਂ ਹੋਣ ਲੱਗ ਜਾਂਦੀ ਆ ਮਤਲਬ ਆਪਣੇ ਆਪ ਨੂੰ। ਤੇ ਲੱਗੇ ਤਾਂ ਵੈਸੇ ਪਾਠ ਚੱਲਦਾ ਪਿਆ, ਇੱਦਾਂ ਦੀ ਕੋਈ ਗੱਲ ਨਹੀਂ ਆ। ਤੇ ਗੁਰੂ ਘਰ ਇੱਥੇ ਲਾਗੇ ਹੀ ਆ ਆਪਣੇ, ਸੋ ਇਸ ਕਰਕੇ ਹੁਣ ਆਪਾਂ ਬਾਲਕੋਨੀ 'ਚ ਆਣ ਕੇ ਬਸ ਥੋੜ੍ਹਾ ਬਾਹਰ ਦਾ ਮਾਹੌਲ ਦੇਖ ਲਈਦਾ ਇੱਥੋਂ ਕਿੰਨਾ ਕੁ, ਬਸ ਫਿਰ ਅੰਦਰ ਚਲ ਜਾਈਦਾ ਆ। ਸੋ ਹੁਣ ਸੋਚਦੇ ਹਾਂ ਅੰਦਰ ਬੈਠਦੇ ਹਾਂ ਤੇ ਬਹੁਤ ਹੀ ਜ਼ਿਆਦਾ ਗਰਮੀ ਹੋਈ ਪਈ ਆ ਜਦੋਂ ਲਾਈਟ ਹੁੰਦੀ ਆ। ਹੈਂ ਨਾ, ਹਵਾ ਵੀ ਨਹੀਂ ਚੱਲਣ ਦਈ ਹੈਗੀ ਅੱਜ ਤਾਂ। ਅੱਜ ਤਾਂ ਹਵਾ ਵੀ ਨਹੀਂ ਉਹ ਚੱਲਣ ਦੀ ਹੁਣ ਤਾਂ। ਮੀਂਹ ਪੈਣ ਦਿਆ ਆ ਥੋੜ੍ਹਾ ਥੋੜ੍ਹਾ। ਮੈਂ ਰਾਈਸ ਵਗੈਰਾ ਬਣਾ ਦਿੱਤੇ ਸੀਗੇ ਸਾਰਾ ਕੁਛ ਤੇ ਆਪਣਾ ਦੁੱਧ ਉਬਾਲ ਲਿਆ ਸੀਗਾ। ਹੁਣ ਰੋਟੀ ਰਹਿ ਗਈ, ਰੋਟੀ ਦਾ ਹੁਣ ਔਖਾ ਹੋ ਗਿਆ ਰੋਟੀ। ਹੁਣ ਦੇਖਦੇ ਹਾਂ, ਅਸੀਂ ਸਿਲੰਡਰ ਭਰਾ ਲੈਣਾ ਆ। ਸਿਲੰਡਰ ਭਰ ਹੋ ਜਾਵੇ ਫਿਰ ਨਹੀਂ ਕੋਈ ਟੈਨਸ਼ਨ ਹੋਇਆ ਕਰਨੀ, ਕਿਉਂਕਿ ਸਿਲੰਡਰ ਦਾ।